ਤੇਰਾ ਦਰ ਜੰਨਤ ਤੋਂ ਸੋਹਣਾ ਏ। ਤੇਰੀ ਸੂਰਤ ਰੱਬ ਦੀ ਸੂਰਤ ਏ, ਤੇਰੀ ਮੂਰਤ ਰੱਬ ਦੀ ਮੂਰਤ ਏ। ਤੇਰੀ ਸੂਰਤ ਰੱਬ ਦੀ ਸੂਰਤ ਏ, ਤੇਰੀ ਮੂਰਤ ਰੱਬ ਦੀ ਮੂਰਤ ਏ। ਮੈਨੂੰ ਸਭ ਵਿੱਚੋਂ ਤੂੰ ਦਿਸਦਾ ਏ। ਜਿੰਨੇ ਲੋਕ ਮੈਨੂੰ ਸੁਬਹ ਸ਼ਾਮ ਮਿਲੇ, ਤੇਰਾ ਦਰ ਜੰਨਤ ਤੋਂ ਸੋਹਣਾ ਏ। ਜਿੱਥੇ ਦਰਦਾਂ ਤੋਂ ਆਰਾਮ ਮਿਲੇ, ਜਿਹਦੇ ਨਜ਼ਰ ਮਿਹਰ ਦੀ ਪਾ ਦੇਵੇ, ਉਹਦੇ ਸੁੱਤੇ ਭਾਗ ਜਗਾ ਦੇਵੇ। ਜਿਹਦੇ ਨਜ਼ਰ ਮਿਹਰ ਦੀ ਪਾ ਦੇਵੇ, ਉਹਦੇ ਸੁੱਤੇ ਭਾਗ ਜਗਾ ਦੇਵੇ। ਮੈਂ ਹੋਰ ਕਿਸੇ ਤੋਂ ਕੀ ਮੰਗਣਾ, ਮੈਂ ਹੋਰ ਕਿਸੇ ਤੋਂ ਕੀ ਮੰਗਣਾ, ਬਸ ਜਪਣੇ ਲਈ ਤੇਰਾ ਨਾਮ ਮਿਲੇ, ਤੇਰਾ ਦਰ ਜੰਨਤ ਤੋਂ ਸੋਹਣਾ ਏ।
ਸੋ ਇੱਕ ਵਾਰੀ ਫੇਰ ਗੁਰੂ ਮਹਾਰਾਜ ਨੂੰ ਬਹੁਤ ਬਹੁਤ ਮੁਬਾਰਕਾਂ ਜਨਮ ਦਿਨ ਦੀਆਂ। Thank you, ਮਿਹਰਬਾਨੀ। ਸੋ ਜਿੰਨੇ ਵੀ ਚੀਫ ਗੈਸਟ ਪਹੁੰਚੇ ਨੇ ਔਰ ਮੀਡੀਆ ਤੋਂ ਸਾਡੇ ਭਰਾ ਪਹੁੰਚੇ ਨੇ, ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ। ਬਾਈ ਜੀ ਅਮਿੰਦਰ ਮਾਮਾ ਜੀ, ਕੁਲਦੀਪ ਸਾਊਂਡ ਸਾਡੇ ਮਾਮਾ ਜੀ, ਅਮਰਜੀਤ ਕੁਮਾਰ ਸਾਹਿਬ, ਸਾਰੇ ਚਾਂਦ ਰਾਣਾ ਜੀ, ਸਾਡੇ ਅੰਕਲ ਜੀ।
ਸਾਡੇ ਵਿਚਕਾਰ ਬਹੁਤ ਹੀ ਸਤਿਕਾਰਯੋਗ ਸਾਡੇ ਸਰਦਾਰ ਗੁਰਪ੍ਰਤਾਪ ਸਿੰਘ ਜੀ ਪਡਿਆਲਾ, ਸਮਾਜ ਸੇਵੀ ਨੇ, ਜੋ ਕਿ ਸਾਡੇ ਬਾਜੀ ਉਹ ਪਹੁੰਚੇ ਨੇ, ਉਹਨਾਂ ਦੇ ਨਾਲ ਮੁਕੇਸ਼ ਰਾਣਾ ਜੀ।
ਥੋੜਾ ਦੋ ਲਾਈਨਾਂ ਮੇਰੇ ਵੱਲੋਂ ਵੀ ਗੁਰੂ ਜੀ ਮਹਾਰਾਜ ਦੇ ਜਨਮ ਦਿਨ ਤੇ। ਸੋ ਸਾਰੇ ਜਣਾਂ ਦਾ। ਤੇਰਾ ਦਰ ਜੰਨਤ ਤੋਂ ਸੋਹਣਾ ਏ।
ਸੰਗਤ ਪਹੁੰਚੀ, ਤੁਸੀਂ ਵੀ ਹਾਜ਼ਰੀ ਭਰ ਰਹੇ ਹੋ, ਕੀ ਕਹੋਗੇ?
ਸਾਰੇ ਤੁਹਾਡੇ ਸਰੋਤਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ ਕਹਿੰਦਾ ਜੀ, ਰਾਮ ਰਾਮ, ਸਤਿ ਸ਼੍ਰੀ ਅਕਾਲ। ਅੱਜ ਬਹੁਤ ਹੀ ਚੰਗਾ ਸੁਭਾਗਾਂ ਭਾਗਾਂ ਵਾਲਾ ਦਿਨ ਚੜ੍ਹਿਆ, ਜਿਹੜਾ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ, ਬਾਬਾ ਧਨਰਾਜਗੀਰ ਜੀ ਮਹਾਰਾਜ ਮਹੰਤ ਸਾਹਿਬ, ਜਿਹੜੇ ਗੁਸਾਈਆਂ ਵਾਲੇ ਡੇਰੇ ਦੇ ਇੰਚਾਰਜ ਨੇ, ਅੱਜ ਉਹਨਾਂ ਦਾ ਜਨਮ ਦਿਨ ਹੈ। ਬਹੁਤ ਅਸੀਂ ਆਪਦੇ ਆਪ ਨੂੰ ਭਾਗਾਂ ਵਾਲੇ ਤੇ ਕਰਮਾਂ ਵਾਲੇ ਮੰਨਦੇ ਹਾਂ ਵੀ ਸਾਨੂੰ ਉਹਨਾਂ ਦੇ ਜਨਮ ਦਿਨ ਦੇ ਸ਼ੁਭ ਦਿਹਾੜੇ ਤੇ ਆ ਕੇ ਇੱਥੇ ਨਤਮਸਤਕ ਹੋਣ ਦਾ ਮੌਕਾ ਮਿਲਿਆ, ਲੋਕਾਂ ਨੂੰ ਮਿਲਣ ਜੁਲਣ ਦਾ ਮੌਕਾ ਮਿਲਿਆ ਤੇ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ, ਖਾਸ ਕਰਕੇ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਤੇ ਲੇਡੀਜ਼, ਸਾਡੀਆਂ ਮਾਤਾਵਾਂ ਭੈਣਾਂ ਦੇ ਵਿੱਚ ਵੀ ਜਦੋਂ ਭੇਟਾਂ ਦੇ ਉੱਤੇ ਉਹ ਝੂਮ ਉੱਠੀਆਂ ਤਾਂ ਇਹ ਆਪਦੇ ਆਪ ਦੇ ਵਿੱਚ ਦਰਸਾਉਂਦਾ ਹੈ ਕਿ ਬਹੁਤ ਹੀ ਪਹੁੰਚੀ ਹੋਈ ਸ਼ਖਸੀਅਤ ਦੇ ਮਾਲਕ ਜਿਹੜੇ ਬਾਬਾ ਧਨਰਾਜਗੀਰ ਜੀ ਨੇ, ਉਹਨਾਂ ਦੀ ਕਿਰਪਾ ਸਦਕਾ ਅੱਜ ਦਾ ਦਿਨ ਅਸੀਂ ਸਾਰੀ ਸੰਗਤ ਨੇ ਇਕੱਠਿਆਂ ਮਨਾਇਆ। ਤੇ ਇੱਕ ਵਾਰ ਫੇਰ ਅਸੀਂ ਬਾਬਾ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਤੇ ਪਰਮਾਤਮਾ ਦੇ ਚਰਨਾਂ 'ਚ ਵੀ ਅਰਦਾਸ ਕਰਦੇ ਹਾਂ ਵੀ ਇਹਨਾਂ ਨੂੰ ਤੰਦਰੁਸਤੀਆਂ ਬਖਸ਼ਣ, ਲੰਬੀ ਉਮਰਾਂ ਕਰਨ। ਤੇ ਹਾਲਾਂਕਿ ਬਾਬਾ ਜੀ ਤਾਂ ਲੋਕਾਂ ਨੂੰ ਬਖਸ਼ਿਸ਼ਾਂ ਦੇਣ ਵਾਲੇ ਨੇ, ਪਰ ਅਸੀਂ ਪਰਮਾਤਮਾ ਦੀ ਕਚਹਿਰੀ 'ਚ ਅਰਦਾਸ ਕਰਦੇ ਹਾਂ ਵੀ ਸਾਡੇ ਕੁਰਾਲੀ ਸ਼ਹਿਰ ਤੇ ਨਗਰ ਖੇੜੇ ਤੇ ਉਹਨਾਂ ਦਾ ਮਿਹਰ ਭਰਿਆ ਹੱਥ ਬਣਿਆ ਰਹੇ। ਧੰਨਵਾਦ।